ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸੋਸ਼ਲ ਮੀਡੀਆ ਤੇ ਆਏ ਦਿਨ ਕੋਈ ਨਾ ਕੋਈ ਅਜਿਹੀ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਹਨੂੰ ਵੇਖ ਕੇ ਨਾ ਹਰ ਇੱਕ ਬੰਦਾ ਹੈਰਾਨ ਰਹਿ ਜਾਂਦਾ ਹੈ, ਤੇ ਆਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਵੀ ਅੱਜ ਹੈਰਾਨ ਹੋ ਜਾਣਾ ਹੈ। ਆਹ ਵੀਡੀਓ ਵਿੱਚ ਨਾ ਤੁਸੀਂ ਇੱਕ ਕੁੜੀ ਨੂੰ ਵੇਖ ਸਕਦੇ ਹੋ ਜੋ ਕਿ ਨਾ ਰੀਲ ਬਣਾ ਰਹੀ ਹੁੰਦੀ ਹੈ, ਤੇ ਦੇਖੋ ਉਹ ਇੱਕ ਆਟੋ ਰਿਕਸ਼ੇ ਵਾਲੇ ਨੂੰ ਰੋਕਦੀ ਹੈ ਤੇ ਉਹਦੇ ਸਾਹਮਣੇ ਖੜ ਕੇ ਦੇਖੋ ਕਿਹੜੇ ਹਿਸਾਬ ਦੇ ਨਾਲ ਡਾਂਸ ਕਰਨ ਲੱਗਦੀ ਹੈ। ਤੇ ਆਹ ਰੀਲਾਂ ਵਾਲੀਆਂ ਨੂੰ ਭੋਰਾ ਸੰਗ ਸ਼ਰਮ ਨਹੀਂ ਵੀ ਜਿਹੜਾ ਸਾਹਮਣੇ ਬੰਦਾ ਖੜਾ ਉਹ ਇਹਦੀ ਪਿਓ ਦੀ ਉਮਰ ਦਾ ਹੈ, ਤੇ ਉਹਦੇ ਸਾਹਮਣੇ ਖੜ ਕੇ ਦੇਖੋ ਕਿੱਦਾਂ ਦੀਆਂ ਹਰਕਤਾਂ ਕਰ ਰਹੀ ਹੈ, ਤੇ ਉਹ ਵਿਚਾਰਾ ਸ਼ਰਮ ਦਾ ਮਾਰਾ ਦੇਖੋ ਸਿਰ ਨੀਵਾਂ ਕਰ ਲੈਂਦਾ। ਬਈ ਰੀਲਾਂ ਦਾ ਭੂਤ ਲੋਕਾਂ ਤੇ ਇੰਨਾ ਸਵਾਰ ਹੋ ਚੁੱਕਿਆ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸਾਹਮਣੇ ਵਾਲਾ ਕਿਸ ਸਿਚੁਏਸ਼ਨ ਦੇ ਵਿੱਚ ਹੈ ਜਾਂ ਕਿਹੜੇ ਹਾਲਾਤਾਂ ਦੇ ਵਿੱਚੋਂ ਬੰਦਾ ਜਾ ਰਿਹਾ ਹੈ। ਪਰ ਆਹ ਤੁਸੀਂ ਰਿਕਸ਼ੇ ਵਾਲੇ ਦਾ ਚਿਹਰਾ ਹੀ ਵੇਖ ਲਓ, ਵਿਚਾਰਾ ਚਿਹਰੇ ਤੋਂ ਕਿੰਨਾ ਉਦਾਸ ਲੱਗ ਰਿਹਾ ਹੈ, ਪਤਾ ਨਹੀਂ ਕਿੰਨੀ ਕੁ ਮਜਬੂਰੀ ਹੋਣੀ ਹੈ, ਪਰ ਇਹ ਕੁੜੀ ਦੇਖੋ ਇਹਦਾ ਸ਼ਰੇਆਮ ਮਜ਼ਾਕ ਬਣਾ ਰਹੀ ਹੈ। ਤੇ ਦੋਸਤੋ, ਇਹੋ ਜਿਹੀਆਂ ਕੁੜੀਆਂ ਤੇ ਨਾ ਸਖਤ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਇਹ ਕੁੜੀਆਂ ਨਾ ਲੋਕਾਂ ਨੂੰ ਕਿਤੇ ਵੀ ਰੋਕ ਕੇ ਉਹਨਾਂ ਦੇ ਨਾਲ ਰੀਲਾਂ ਬਣਾਉਣ ਲੱਗ ਜਾਂਦੀਆਂ ਨੇ। ਪਰ ਆਹ ਕੁੜੀ ਦੇਖੋ ਹਾਈਵੇ ਦੇ ਵਿਚਾਲੇ ਖੜ ਕੇ ਰੀਲ ਬਣਾ ਰਹੀ ਹੈ। ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੀਆਂ ਰੀਲਾਂ ਵਾਲੀਆਂ ਤੇ ਕੋਈ ਨਾ ਕੋਈ ਕਾਰਵਾਈ ਹੋਵੇ ਤੇ ਇਹਨਾਂ ਨੂੰ ਸਜ਼ਾ ਮਿਲੇ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।